ਰਾਜਵੀਰ ਸਿੰਘ ਗਿੱਲ ਸੰਧਵਾਂ, ਸਕੱਤਰ ਜਨਰਲ BKU ਕਾਦੀਆਂ, ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਖੜ੍ਹੇ ਹਾਂ ਪਿੰਡ ਕੰਮਿਆਣਾ 'ਚ, ਨਹਿਰਾਂ ਦੇ ਨਾਲ ਜਮਾਂ। ਝੋਨਾ ਇੱਥੇ ਲੱਗ ਰਿਹਾ। ਵਧੀਆ ਗੱਲ ਆ ਜੋ ਭਗਵੰਤ ਮਾਨ ਨੇ ਪਹਿਲੀ ਤਰੀਕ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਕਿਉਂਕਿ ਪਹਿਲਾਂ ਤਕਰੀਬਨ 15 ਕੁ ਤਰੀਕ ਦੇ ਆਸੇ-ਪਾਸੇ ਲੱਗਦਾ ਸੀ ਤੇ ਪੱਕਣ ਦੇ ਵਿੱਚ ਥੋੜ੍ਹਾ ਜਿਹਾ ਇਹ ਪਿੱਛੇ ਜਾ ਵੜਦਾ ਸੀਗਾ, 10ਵੇਂ ਮਹੀਨੇ ਤੋਂ ਲਾਸਟ ਜਾ ਵੜਦਾ ਸੀਗਾ। ਹੁਣ ਇਹ ਪੱਕ ਜੂਗਾ 9ਵੇਂ ਮਹੀਨੇ ਦੇ ਲਾਸਟ ਤੱਕ। ਨਮੀ ਹੈ ਜਿਹੜੀ, ਉਹਦਾ ਵੀ ਫਰਕ ਪਊਗਾ ਤੇ ਝਾੜ 'ਚ ਵੀ ਫਰਕ ਪਊਗਾ, ਵੱਢਿਆ ਵੀ ਅਗੇਤਾ ਜਾਊਗਾ ਜਾਂ ਕਣਕ ਨੂੰ ਵੀ ਖੁੱਲ੍ਹਾ ਟਾਈਮ ਮਿਲ ਜਾਂਦਾ ਬੀਜਣ ਵਾਸਤੇ। ਮਤਲਬ ਇਹਦਾ ਸਾਰੀ ਗੱਲ ਦਾ ਹੀ ਫਾਇਦਾ ਹੋ ਜਾਂਦਾ ਹੈ। ਤੇ ਦੂਜੀ ਗੱਲ ਆ ਲੇਬਰ ਦੀ ਜਿਹੜੀ ਮੇਨ ਆਉਂਦੀ ਹੈ, ਜਦੋਂ ਇੱਕਦਮ ਇੱਕ ਡੇਟ ਰੱਖੀ ਜਾਂਦੀ ਹੈ ਨਾ, ਤਾਂ ਸਾਰਿਆਂ ਦਾ ਜ਼ੋਰ ਫੜਿਆ ਜਾਂਦਾ ਟੋਟਲ ਤੇ ਲੇਬਰ ਦੀ ਬੜੀ ਪ੍ਰੋਬਲਮ ਆਉਂਦੀ ਹੈ। ਇਹਦੇ ਨਾਲ ਥੋੜ੍ਹਾ ਥੋੜ੍ਹਾ ਅਗੇਤਾ ਅਗੇਤਾ ਕਰਕੇ ਥੋੜ੍ਹਾ ਲੇਬਰ ਦੀ ਪ੍ਰੋਬਲਮ ਵੀ ਥੋੜ੍ਹੀ ਜਿਹੀ ਘਟੂਗੀ। ਤੇ ਕੁਛ ਲੇਬਰ ਆ ਜਿਹੜੀ ਥੋੜ੍ਹਾ ਜਿਹਾ ਪਿੱਛੇ ਜੇ ਗੜਬੜ ਕਰਕੇ ਪਾਕਿਸਤਾਨ ਤੇ ਇੰਡੀਆ ਦੀ ਲੇਬਰ ਵਾਪਸ ਚਲੀ ਗਈ ਸੀ, ਕੁਛ ਉਹਦੇ ਨਾਲ ਵੀ ਮਾੜਾ ਮੋਟਾ ਅਸਰ ਪਊਗਾ। ਤੇ ਬਾਕੀ ਲਾਈਟ ਪੂਰੀ ਮਿਲੇ, ਪਾਣੀ ਪੂਰਾ ਮਿਲੇ, ਸਰਕਾਰ ਨੂੰ ਇਸ ਪਾਸੇ ਖਾਸ ਧਿਆਨ ਦੇਣਾ ਚਾਹੀਦਾ ਤੇ ਫੇਰ ਹੀ ਜਿਹੜੀ ਭਰਪੂਰ ਫਸਲ ਆ ਉਹ ਕਿਸਾਨ ਦੀ ਹੋ ਜਾਂਦੀ।